ਹਰਿਆਣੇ ਕੋਲ ਸਿੱਖ ਲੀਡਰਸ਼ਿਪ ਨਹੀਂ ਹੈ। ਉੱਨੀ ਸੌ ਛਿਆਹਠ ਤੋਂ ਲੈ ਕੇ ਸਾਡੀ ਸਿੱਖ ਲੀਡਰਸ਼ਿਪ ਨੂੰ ਪਨਪਣ ਹੀ ਨਹੀਂ ਦਿੱਤਾ ਗਿਆ। ਪਹਿਲਾਂ Punjab ਵਾਲਿਆਂ ਨੇ ਨਹੀਂ ਪਨਪਣ ਦਿੱਤਾ। ਸ਼੍ਰੋਮਣੀ ਅਕਾਲੀ ਦਲ ਨੂੰ ਲੱਗਦਾ ਸੀ ਕਿ ਜੇ ਇੱਥੋਂ ਦੀ ਲੀਡਰਸ਼ਿਪ ਪਨਪ ਗਈ, ਸੋ ਉਹਨਾਂ ਨੇ ਕਦੀ ਨਹੀਂ ਪਨਪਣ ਦਿੱਤੀ। ਉਹ ਲਿਆ ਕੇ ਇਕਤਾਲੀ ਮੈਂਬਰ ਜਿਹੜੇ ਸਰਕਾਰ ਨੇ ਬਿਠਾ ਦਿੱਤੇ ਗਏ, ਉਹ ਚੁਣੇ ਹੋਏ ਮੈਂਬਰ ਨਹੀਂ ਸੀਗੇ। ਅਸੀਂ ਉਹਨਾਂ ਵੱਲ ਵੀ ਉਮੀਦਾਂ ਨਾਲ ਵੇਖਿਆ, ਕੋਈ ਗੱਲ ਨਹੀਂ, ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ, ਤੁਸੀਂ ਹਰਿਆਣੇ ਦੇ ਸਿੱਖਾਂ ਦੀ ਗੱਲ ਕਰੋ, ਹਰਿਆਣੇ ਦੇ ਸਿੱਖਾਂ ਦੀ ਹਿੱਤਾਂ ਦੀ ਗੱਲ ਕਰੋ। ਸਾਰੇ ਜਿਹੜੇ ਚਿਹਰੇ ਸਨ ਉਹ ਪ੍ਰਧਾਨ ਬਣਨਾ ਚਾਹੁੰਦੇ ਸਨ। ਪੰਜੋਖਰਾ ਸਾਹਿਬ ਦੀ ਘਟਨਾ ਤੁਹਾਡੇ ਸਾਹਮਣੇ ਹੈ, ਜਿੱਥੇ ਇੱਕ ਦੂਜੇ ਨੂੰ ਗਾਲੀ ਗਲੋਚ ਤੀਕਨ ਕੀਤੀ ਗਈ। ਕਿ ਹਰਿਆਣੇ ਦਾ ਸਿੱਖ ਜਿਹਨੂੰ ਇੱਕ ਉਮੀਦ ਲੱਗੀ ਸੀ, ਇਹ ਕੇਵਲ ਜਿਨ੍ਹਾਂ ਨੇ ਬਣਾਇਆ ਹੈ ਉਹਨਾਂ ਦੀ ਹੀ ਆਈਡੀਓਲੋਜੀ ਨੂੰ ਅੱਗੇ ਵਧਾਉਣ ਦਾ ਕੰਮ ਕਰ ਰਹੀ ਹੈ, ਸਿੱਖ ਹਿੱਤਾਂ ਦੀ ਗੱਲ ਨਹੀਂ ਹੋ ਰਹੀ।
ਇਹਨਾਂ ਨੇ ਆਪਣਾ ਫਰਜ਼ ਸਹੀ ਤਰ੍ਹਾਂ ਨਹੀਂ ਨਿਭਾਇਆ।
ਨਹੀਂ ਨਿਭਾਇਆ। ਜੇ ਨਿਭਾਇਆ ਹੁੰਦਾ ਤਾਂ ਐਸੀ ਗੱਲ ਨਹੀਂ, ਸਿੱਖ ਇਹਨਾਂ ਨੂੰ ਜਿਹੜੀ ਹੈ ਅੱਖਾਂ ਤੇ ਚੁੱਕ ਕੇ ਰੱਖਦੀ।
ਨਹੀਂ। ਸੰਦੀਪ ਸਿੰਘ ਖੇਡ ਮੰਤਰੀ ਸਿੱਖ ਹੈ।
ਸੰਦੀਪ ਸਿੰਘ ਸਿੱਖ ਕੋਟੇ 'ਚੋਂ ਮੰਤਰੀ ਬਣਾਇਆ ਗਿਆ, ਲੇਕਿਨ ਸੰਦੀਪ ਸਿੰਘ ਨੇ ਮੈਂ ਨਹੀਂ ਸਮਝਦਾ ਕਿ ਵਿਧਾਨ ਸਭਾ ਦੇ ਵਿੱਚ ਸਿੱਖ ਹਿੱਤਾਂ ਦੀ ਕਦੀ ਆਵਾਜ਼ ਚੁੱਕੀ ਹੋਈ।
ਤੁਸੀਂ ਕਦੀ ਗਏ, ਕੋਈ ਮਸਲਾ ਰੱਖਿਆ ਸਿੱਖ ਕੌਮ ਦਾ ਉਹਨਾਂ ਅੱਗੇ?
ਉਹਨਾਂ ਕੋਲ ਸਾਰੇ ਮਸਲੇ ਹੈ ਜੀ। ਜਿਹੜਾ ਸਿੱਖ ਕਮਿਊਨਿਟੀ 'ਚੋਂ ਬਣਿਆ ਔਰ ਉਹਨੂੰ ਅਗਰ ਸਿੱਖਾਂ ਦੇ ਮਸਲੇ ਨਹੀਂ ਪਤੇ, ਫਿਰ ਉਹ ਮੈਂ ਆਪਾਂ ਨੂੰ ਸਿੱਖ ਲੀਡਰ ਨਹੀਂ ਮੰਨਦਾ।
ਮਨਜਿੰਦਰ ਸਿੰਘ ਸਿਰਸਾ ਵਰਗੇ।
ਦੇਖੋ, ਮਨਜਿੰਦਰ ਸਿੰਘ ਸਿਰਸਾ ਜਿਹੜੇ ਹੈ ਉਹ ਸ਼ੁਰੂ 'ਚ ਲੱਗਾ ਸੀ, ਜਦੋਂ ਉਹਨਾਂ ਨੇ ਕਿਸਾਨੀ ਦੇ ਵਿੱਚ ਕਿਸਾਨਾਂ ਦਾ ਸਾਥ ਦਿੱਤਾ, ਉਹਨਾਂ ਦੀ ਜਿਹੜੀ ਭਾਸ਼ਾ ਹੁੰਦੀ ਸੀ ਉਹ ਭਾਸ਼ਾ ਬੜੀ ਜ਼ਬਰਦਸਤ ਹੁੰਦੀ ਸੀ। ਮੋਟੀ ਜਿਹੀ ਗੱਲ ਇਹ ਹੈ ਕਿ ਸਿੱਖਾਂ ਨੇ ਜਿਹਨੂੰ ਵੀ ਲੀਡਰ ਬਣਾ ਕੇ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਸਿੱਖ ਕਮਿਊਨਿਟੀ ਹਰਿਆਣੇ ਦੀ ਜਿਹੜੀ ਹੈ ਬਾਅਦ ਵਿੱਚ ਨਿਰਾਸ਼ ਹੋਈ ਹੈ।
ਤੁਹਾਨੂੰ ਲੱਗਦਾ ਇਤਫਾਕ ਹੈ ਕਿ ਸਾਜ਼ਿਸ਼ ਆ? ਜਿੰਨੇ ਵੀ ਮੈਂ ਲੀਡਰਾਂ ਦੇ ਨਾਂ ਲਏ ਆ, ਇਹ ਸਾਰੇ ਭਾਜਪਾ ਦੇ ਹੀ ਨੇ।
ਇਹਨਾਂ ਚੋਂ ਕਈ ਲੀਡਰ ਐਸੇ ਨੇ ਜਿਹੜੇ ਅੱਜ ਬੀਜੇਪੀ ਨਾਲ, ਜਿਹੜੇ ਹੁੱਡਾ ਸਾਹਿਬ ਦੀ ਸਰਕਾਰ ਸੀ ਉਦੋਂ ਉਹਨਾਂ ਨਾਲ ਵੀ ਸਨ।
ਕੋਈ ਨਾਮ ਇਹਨਾਂ 'ਚ?
ਨਹੀਂ, ਚਲੋ ਮੈਂ ਨਾਮ ਨਹੀਂ ਲਾਂਗਾ, ਨਹੀਂ ਮੈਂ ਲੈਣੇ ਨਹੀਂ ਚਾਹਾਂਗਾ।
ਹਾਂ, ਪਤਾ ਹੀ ਹੋਏਗਾ। ਘੁਟਾਲਾ
ਅਸੀਂ ਕਹਿੰਦੇ ਅੱਜ ਛੱਡ ਦਿਓ, ਅਗਲੇ ਪੰਜ ਸਾਲਾਂ ਬਾਅਦ ਤੁਸੀਂ ਪੰਜ ਸਾਲ ਮਿਹਨਤ ਕਰੋ ਨਾ, ਸਿੱਖ ਜਿਹੜੇ ਨੇ ਹਰਿਆਣੇ ਦੇ ਮਿਹਨਤ ਕਰੋ, ਆਪਣੇ ਭਰਾਵਾਂ ਨੂੰ ਜੋੜੋ, ਇਕਜੁੱਟ ਕਰੋ, ਦੂਜੀ ਕਮਿਊਨਿਟੀ ਨੂੰ ਨਾਲ ਜੋੜੋ, ਦੂਜੀ ਕਮਿਊਨਿਟੀ ਤੁਹਾਡੇ ਨਾਲ ਜੁੜ ਕੇ ਜ਼ਿਆਦਾ ਖੁਸ਼ ਹੋਏਗੀ, ਕਿਉਂਕਿ ਦੂਜੀ ਕਮਿਊਨਿਟੀ ਨੂੰ ਵਿਸ਼ਵਾਸ ਹੈ ਕਿ ਜਿਹੜਾ ਸਿੱਖ ਹੈ ਉਹ ਨੁਮਾਇੰਦਾ ਹੋਏਗਾ ਤਾਂ ਸਰਬੱਤ ਦੇ ਭਲੇ ਦੀ ਗੱਲ ਕਰੇਗਾ। ਸੇਵਾ ਕਰਨ ਸਭ ਤੋਂ ਅੱਗੇ ਆ, ਲੰਗਰਾਂ 'ਚ ਸਭ ਤੋਂ ਅੱਗੇ ਆ, ਹੱਕਾਂ ਦੀ ਆਵਾਜ਼ ਮੰਗਣ ਲੱਗਿਆ ਸਾਨੂੰ ਲੱਗਦਾ ਪਤਾ ਨਹੀਂ ਸਾਡੇ ਤੇ ਕੋਈ ਟੈਗ ਨਾ ਲੱਗ ਜੇ।
ਸਭ ਤੋਂ ਅੱਗੇ ਹੈ। ਅੱਛਾ, ਜਿਹੜੀਆਂ ਤੁਸੀਂ ਬਾਰਾਂ ਮੰਗਾਂ ਖੁੱਲ੍ਹਾ ਖਤ ਜਾਰੀ ਕੀਤਾ ਹੈ, ਲੱਗਦਾ ਪੋਲੀਟੀਕਲ ਪਾਵਰ ਬਿਨਾਂ ਇਹ ਪੂਰੀਆਂ ਹੋ ਸਕਦੀਆਂ?
ਦੇਖੋ ਜੀ, ਗੱਲ ਇਹ ਹੈ ਕਿ ਪੋਲੀਟੀਕਲ ਪਾਵਰ ਤੁਹਾਡੇ ਕੋਲ ਹੋਏ ਤਾਂ ਫਿਰ ਤਾਂ ਪੂਰੀਆਂ ਹੋ ਹੀ ਸਕਦੀਆਂ। ਹਰਿਆਣੇ ਦੇ ਸਿੱਖਾਂ ਦੇ ਨਾ ਵਿਸ਼ਵਾਸ ਟੁੱਟਿਆ ਕਿ ਜਿਹਨੂੰ ਲੀਡਰ ਬਣਾਉਂਦੇ ਆ ਉਹ ਆਪਣੇ ਪਰਸਨਲ ਹਿੱਤ ਦੀ ਪਹਿਲਾਂ ਗੱਲ ਕਰਦਾ ਲੀਡਰ ਨੇ।
ਸਹਿਜਧਾਰੀ ਸਿੱਖਾਂ ਨੂੰ ਆਪਣਾ ਹਿੱਸਾ ਮੰਨਦੇ ਹੋ?
ਕਿਹਨਾਂ ਨੂੰ ਜੀ?
ਸਹਿਜਧਾਰੀ ਸਿੱਖਾਂ ਨੂੰ, ਮਤਲਬ ਤੁਸੀਂ ਸਹਿਜਧਾਰੀ ਸਿੱਖਾਂ ਨੂੰ ਆਪਣੇ ਨਾਲ ਨਹੀਂ ਜੋੜੋਗੇ, ਸਿੱਧੀ ਗੱਲ ਹੈ।
ਦੇਖੋ, ਦੋ ਚੀਜ਼ਾਂ ਨੇ ਜਿਹੜੇ ਆਪਣੇ ਜੀਵਨ ਵਿੱਚ ਪਾਲਣ ਕਰ ਰਹੇ ਨਹੀਂ, ਬਿਲਕੁਲ ਜੋੜਾਂਗੇ।
ਵਿਧਾਨ ਸਭਾ ਚੋਣਾਂ ਐਲਾਨ ਹੋ ਗਿਆ, ਦੋ ਵਾਰੀ ਝਿੰਡਾ ਹੁਣੀ ਆ ਚੁੱਕੇ ਨੇ, ਇੱਕ ਵਾਰੀ ਪਿੱਛੇ ਜੇ ਦਾਦੂਵਾਲ ਆ ਕੇ ਗਏ, ਇੱਕ ਵਾਰੀ ਉਹ ਗਰੁੱਪ ਆ ਕੇ ਗਿਆ। ਮਤਲਬ ਇਹ ਚੋਣਾਂ ਦੇ ਨੇੜੇ ਹੀ ਤੁਸੀਂ ਆਉਂਦੇ ਹੋ, ਤੁਹਾਡੀ ਸਭ ਤੋਂ ਵੱਡੀ ਕਮਜ਼ੋਰੀ ਨਹੀਂ ਹੈ, ਮੁੜ ਕੇ ਤੁਹਾਡੀ ਕੋਈ ਗਤੀਵਿਧੀ ਨਹੀਂ ਹੈ।
ਦੋ ਸੌ ਇੱਕ ਪਰਸੈਂਟ ਸਹਿਮਤ ਹਾਂ ਕਿ ਜਦੋਂ ਇਲੈਕਸ਼ਨ ਆਉਂਦੇ ਨੇ ਨੇੜੇ, ਉਦੋਂ ਜਾ ਕੇ ਸਾਰੇ ਮਸਲੇ ਜਿਹੜੇ ਨੇ ਉੱਠਦੇ ਨੇ ਔਰ ਉਹਦੇ ਸਾਰੀਆਂ ਗੱਲਾਂ ਹੁੰਦੀਆਂ ਨੇ। ਸਾਡੀ ਕੌਮ ਫੈਡਅਪ ਹੋ ਚੁੱਕੀ ਹੈ, ਉਹ ਇਹਨਾਂ ਪ੍ਰਬੰਧਾਂ 'ਚ ਆਉਣਾ ਹੀ ਨਹੀਂ ਚਾਹੁੰਦੀ। ਲੀਡਰਾਂ ਦਾ ਕੋਈ ਇੰਟਰਸਟ ਨਹੀਂ, ਲੀਡਰਾਂ ਦਾ ਇੰਨਾ ਇੰਟਰਸਟ ਹੈ ਕਿ ਜਿਹੜੇ ਮੇਰੇ ਵੱਲ ਦੇ ਬੰਦੇ ਨੇ, ਜਿਨ੍ਹਾਂ ਨੇ ਪੱਕੀ ਵੋਟ ਮੈਨੂੰ ਪਾਣੀ ਹੈ, ਮੈਂ ਸਿਰਫ ਉਹਨਾਂ ਦੀ ਵੋਟ ਬਣਵਾਵਾਂ, ਕੌਮ ਦੀ ਵੋਟ ਨਾ ਬਣਵਾਵਾਂ।
ਸਿੱਖਾਂ ਦੀ ਆਪਣੀ ਕਮੀ ਹੈ ਜਾਂ ਕਈ ਇਹ ਵੀ ਰਾਜਨੀਤਿਕ ਲਾਲਚਾਂ ਚ ਆ ਕੇ ਆਪਣੀ ਕੌਮ ਨੂੰ ਭੁੱਲੀ ਬੈਠੇ ਨੇ ਸਿੱਖ ਲੀਡਰ?
ਦੋਨੋਂ ਚੀਜ਼ਾਂ ਦੀ ਕਮੀ ਹੈ ਜੀ, ਸਿੱਖ ਕੌਮ ਦੀ ਵੀ ਕਮੀ ਹੈ।
ਪਚਵੰਜਾ ਕੁ ਸਾਲ ਪਹਿਲਾਂ ਜਿਹੜਾ Punjab, Punjab ਚੋਂ ਹਰਿਆਣਾ ਵੱਖ ਹੋ ਗਿਆ ਸੀ। Punjab ਦੀ ਗੱਲ ਹੋਵੇ ਤਾਂ ਸਿੱਖਾਂ ਦੀ ਗੱਲ ਹੋਣਾ ਸੁਭਾਵਿਕ ਹੈ, ਲਾਜ਼ਮੀ ਹੈ। ਹਰਿਆਣੇ ਵਿੱਚ ਹੋਂਦ ਚੱਲੜ ਵਰਗੇ ਕਾਂਡ ਵੀ ਵਾਪਰੇ। ਇਸ ਤੋਂ ਬਾਅਦ ਹਰਿਆਣੇ ਦੇ ਸਿੱਖ ਆਪਣੀ ਹੋਂਦ ਕਾਇਮ ਕਰਨ ਲਈ, ਸਥਾਪਿਤ ਕਰਨ ਲਈ ਜੂਝ ਰਹੇ ਨੇ। ਹਰਿਆਣਾ ਸਿੱਖ ਏਕਤਾ ਦਲ ਤੋਂ ਭਾਈ ਪ੍ਰਿਤਪਾਲ ਸਿੰਘ ਪੰਨੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪੰਨੂ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਅਸੀਂ ਆਪਣੀ ਐਗਜ਼ਿਸਟੈਂਸ ਲਈ, ਆਪਣੀ ਹੋਂਦ ਦੀ ਲੜਾਈ ਲੜ ਰਹੇ ਹਾਂ, ਸਿੱਖਾਂ ਦੀ ਸੁਣਵਾਈ ਕਰਨ ਵਾਲਾ ਕੋਈ ਨਹੀਂ ਹੈਗਾ। ਤਿੰਨ ਨਾਮ ਤੁਹਾਡੇ ਕੋਲ ਲਵਾਂਗਾ ਮੈਂ: ਬਲਜੀਤ ਸਿੰਘ ਦਾਦੂਵਾਲ, ਮਹੰਤ ਕਰਮਜੀਤ ਸਿੰਘ, ਭੁਪਿੰਦਰ ਸਿੰਘ ਅਸੰਧ। ਚਲੋ ਦਾਦੂਵਾਲ Punjab ਤੋਂ ਗਏ ਸੀਗੇ, ਇਹਦੇ ਨਾਲ ਇੱਕ ਇਹ ਸਵਾਲ ਖੜਾ ਹੁੰਦਾ ਹੈ ਕਿ ਹਰਿਆਣੇ ਕੋਲ ਸਿੱਖ ਲੀਡਰ ਹੈ ਹੀ ਨਹੀਂ ਹੈ, ਤਾਂ ਹੀ ਦਾਦੂਵਾਲ ਵਰਗਾ Punjab ਤੋਂ ਜਾਂਦਾ ਹੈ ਢਾਈ ਮਹੀਨਿਆਂ ਲਈ, ਰਵਨੀਤ ਸਿੰਘ ਬਿੱਟੂ ਵਰਗਾ ਭਾਵੇਂ ਰਾਜ ਸਭਾ ਦਾ ਹੀ ਐਮਪੀ ਬਣਿਆ, ਬਾਹਰ ਤੋਂ ਜਾਂਦਾ। ਤੁਹਾਡੇ ਕੋਲ ਲੀਡਰ ਹੀ ਨਹੀਂ ਹੈਗੇ ਆਪਣੇ।
ਇਹ ਬਿਲਕੁਲ ਸੱਚਾਈ ਹੈ ਜੀ, ਮੈਂ ਬਿਲਕੁਲ ਇਸ ਗੱਲ ਨਾਲ ਸਹਿਮਤ ਹਾਂ ਕਿ ਹਰਿਆਣੇ ਕੋਲ ਸਿੱਖ ਲੀਡਰਸ਼ਿਪ ਨਹੀਂ ਹੈ। ਉੱਨੀ ਸੌ ਛਿਆਹਠ ਤੋਂ ਲੈ ਕੇ ਸਾਡੀ ਸਿੱਖ ਲੀਡਰਸ਼ਿਪ ਨੂੰ ਪਨਪਣ ਹੀ ਨਹੀਂ ਦਿੱਤਾ ਗਿਆ।
ਹੂੰ
ਪਹਿਲਾਂ Punjab ਵਾਲਿਆਂ ਨੇ ਨਹੀਂ ਪਨਪਣ ਦਿੱਤਾ।
ਹੂੰ
ਸ਼੍ਰੋਮਣੀ ਅਕਾਲੀ ਦਲ ਨੂੰ ਲੱਗਦਾ ਸੀ ਕਿ ਜੇ ਇੱਥੋਂ ਦੀ ਲੀਡਰਸ਼ਿਪ ਪਨਪ ਗਈ ਤੇ ਸਾਡਾ ਜਿਹੜਾ ਇੱਥੇ ਪ੍ਰਭਾਵ ਹੈ ਉਹ ਘਟ ਜਾਏਗਾ ਜਾਂ ਖਤਮ ਹੋ ਜਾਏਗਾ, ਸੋ ਉਹਨਾਂ ਨੇ ਕਦੀ ਨਹੀਂ ਪਨਪਣ ਦਿੱਤੀ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਸੰਘਰਸ਼ ਦੇ ਨਾਲ ਇੱਕ ਸਿੱਖ ਲੀਡਰਸ਼ਿਪ ਸਾਹਮਣੇ ਆਈ, ਜਿਨ੍ਹਾਂ ਨੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਸੰਘਰਸ਼ ਕੀਤਾ, ਉਹ ਸੰਘਰਸ਼ ਤੋਂ ਲੱਗਾ ਕਿ ਹਰਿਆਣੇ ਨੂੰ ਹੁਣ ਸਿੱਖ ਲੀਡਰਸ਼ਿਪ ਜਿਹੜੀ ਉਹ ਮਿਲਣ ਜਾ ਰਹੀ ਹੈ, ਜਿਨ੍ਹਾਂ ਦੇ ਮਗਰ ਸਿੱਖ ਲੱਗ ਸਕਦੇ ਹੈ।
ਹੂੰ ਹੂੰ
ਲੇਕਿਨ ਜਦੋਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਤੇ ਉਦੋਂ ਜਿਹੜੇ ਨਵੇਂ ਚਿਹਰੇ ਨੋਮੀਨੇਟ ਕਰਕੇ ਹਰਿਆਣਾ ਨਵੇਂ ਚਿਹਰੇ ਸਾਰੇ ਤੁਹਾਨੂੰ ਪਤਾ ਹੀ ਹੈ ਜੀ, ਇਕਤਾਲੀ ਮੈਂਬਰ ਨੇ ਸਾਰੇ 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 ਨਵੇਂ ਚਿਹਰੇ ਜਿਹੜੇ ਹੈ ਉਹ ਲਿਆ ਕੇ ਇਕਤਾਲੀ ਮੈਂਬਰ ਜਿਹੜੇ ਸਰਕਾਰ ਨੇ ਬਿਠਾ ਦਿੱਤੇ ਗਏ, ਉਹ ਚੁਣੇ ਹੋਏ ਮੈਂਬਰ ਨਹੀਂ ਸੀਗੇ।
ਦਾਦੂਵਾਲ ਵਰਗੇ ਅਸੰਧ ਹੋ ਅਸੰਧ ਹੋ ਗਿਆ, ਕਰਮਜੀਤ ਹੋ ਗਿਆ। ਹੂੰ ਹੂੰ
ਠੀਕ ਹੈ, ਅਸੀਂ ਉਹਨਾਂ ਵੱਲ ਵੀ ਉਮੀਦਾਂ ਨਾਲ ਵੇਖਿਆ, ਐਸੀ ਗੱਲ ਨਹੀਂ ਹੈ, ਅਸੀਂ ਉਹਨਾਂ ਵੱਲ ਵੀ ਉਮੀਦਾਂ ਨਾਲ ਵੇਖਿਆ ਵੀ ਕੋਈ ਗੱਲ ਨਹੀਂ, ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ, ਤੁਸੀਂ ਹਰਿਆਣੇ ਦੇ ਸਿੱਖਾਂ ਦੀ ਗੱਲ ਕਰੋ, ਹਰਿਆਣੇ ਦੇ ਸਿੱਖਾਂ ਦੀ ਹਿੱਤਾਂ ਦੀ ਗੱਲ ਕਰੋ। ਲੇਕਿਨ ਬਦਕਿਸਮਤੀ ਨਾਲ ਉੱਥੇ ਵੀ ਪ੍ਰਧਾਨਗੀ ਦੀ ਲੜਾਈ ਨੂੰ ਲੈ ਕੇ ਸਾਰੇ ਜਿਹੜੇ ਚਿਹਰੇ ਸਨ ਉਹ ਪ੍ਰਧਾਨ ਬਣਨਾ ਚਾਹੁੰਦੇ ਸਨ। ਪ੍ਰਧਾਨਗੀ ਦੀ ਲੜਾਈ ਲੈ ਕੇ ਉਹ ਆਪਸ ਵਿੱਚ ਲੰਬਾ ਸਮਾਂ ਉਹਨਾਂ ਨੇ ਆਪਸੀ ਲੜਾਈ 'ਚ ਕੱਢ ਦਿੱਤਾ, ਇੱਕ ਦੂਜੇ ਦੇ ਖਿਲਾਫ ਦੂਸ਼ਣਬਾਜ਼ੀ। ਪੰਜੋਖਰਾ ਸਾਹਿਬ ਦੀ ਘਟਨਾ ਤੁਹਾਡੇ ਸਾਹਮਣੇ ਹੈ, ਜਿੱਥੇ ਇੱਕ ਦੂਜੇ ਨੂੰ ਗਾਲੀ ਗਲੋਚ ਤੀਕਨ ਕੀਤੀ ਗਈ।
ਬਿਲਕੁਲ ਠੀਕ।
ਹੋਰ ਅਜਿਹੀਆਂ ਕਈਆਂ ਘਟਨਾਵਾਂ ਹੋਈਆਂ ਜਿੱਥੇ ਹਰਿਆਣੇ ਦਾ ਸਿੱਖ ਜਿਹਨੂੰ ਇੱਕ ਉਮੀਦ ਲੱਗੀ ਸੀ ਕਿ ਹੁਣ ਸਾਡੀ ਕਮੇਟੀ ਬਣ ਗਈ ਹੈ, ਸਾਨੂੰ ਲੀਡਰਸ਼ਿਪ ਮਿਲ ਜੇਗੀ, ਉਹ ਜਿਹੜੀ ਹੈ ਉਹ ਨਾ ਉਮੀਦ ਹੋਈ। ਹੁਣ ਜਿਹੜਾ ਹਰਿਆਣੇ ਦੇ ਸਿੱਖਾਂ ਨੂੰ ਲੱਗਾ ਕਿ ਨਹੀਂ, ਇਹ ਜਿਹੜੀ ਕਮੇਟੀ ਬਣੀ ਹੈ ਇਹ ਕੇਵਲ ਜਿਨ੍ਹਾਂ ਨੇ ਬਣਾਇਆ ਹੈ ਉਹਨਾਂ ਦੀ ਹੀ ਆਈਡੀਓਲੋਜੀ ਨੂੰ ਅੱਗੇ ਵਧਾਉਣ ਦਾ ਕੰਮ ਕਰ ਰਹੀ ਹੈ, ਸਿੱਖ ਹਿੱਤਾਂ ਦੀ ਗੱਲ ਨਹੀਂ ਹੋ ਰਹੀ, ਸਿੱਖ ਜਿਹੜੇ ਬੱਚੇ ਨੇ ਉਹਨਾਂ ਦੇ ਭਵਿੱਖ ਨੂੰ ਲੈ ਕੇ ਕੋਈ ਗੱਲ ਨਹੀਂ ਹੋ ਰਹੀ। ਸੋ ਕਿਧਰੇ ਨਾ ਕਿਧਰੇ ਉਹ ਵਿਸ਼ਵਾਸ ਟੁੱਟਿਆ, ਜਿਹਦੇ ਕਰਕੇ ਜਿਹੜੀ ਹੈ ਇਹ ਨੌਬਤ ਆਈ ਹੈ।
ਮਤਲਬ ਕਹਿ ਲਓ ਵੀ ਇਹ ਇਹਨਾਂ ਨੇ ਆਪਣਾ ਫਰਜ਼ ਸਹੀ ਤਰ੍ਹਾਂ ਨਹੀਂ ਨਿਭਾਇਆ, ਨਹੀਂ ਨਿਭਾਇਆ।
ਨਹੀਂ ਨਿਭਾਇਆ। ਜੇ ਨਿਭਾਇਆ ਹੁੰਦਾ ਤੇ ਐਸੀ ਗੱਲ ਨਹੀਂ, ਸਿੱਖ ਇਹਨਾਂ ਨੂੰ ਜਿਹੜੀ ਹੈ ਅੱਖਾਂ ਤੇ ਚੁੱਕ ਕੇ ਰੱਖਦੀ, ਆਪਣੇ ਸਿਰ ਮੱਥੇ ਇਹਨਾਂ ਨੂੰ ਜਿਹੜਾ ਅੱਗੇ ਲਾਂਦੀ ਔਰ ਪੂਰੀ ਪੂਰੀ ਹਰਿਆਣੇ ਦੀ ਸਿੱਖ ਜਿਹੜੀ ਕਮਿਊਨਿਟੀ ਇਹਨਾਂ ਦੇ ਮਗਰ ਲੱਗਦੀ।
ਸੰਦੀਪ ਸਿੰਘ ਖੇਡ ਮੰਤਰੀ ਸਿੱਖ ਹੈ।
ਸੰਦੀਪ ਸਿੰਘ ਸਿੱਖ ਮੰਤਰੀ ਜ਼ਰੂਰ ਹੈ, ਸਿੱਖ ਕੋਟੇ 'ਚ ਉਹਨੂੰ ਮੰਤਰੀ ਬਣਾਇਆ ਗਿਆ, ਲੇਕਿਨ ਸੰਦੀਪ ਸਿੰਘ ਨੇ ਮੈਂ ਨਹੀਂ ਸਮਝਦਾ ਕਿ ਵਿਧਾਨ ਸਭਾ ਦੇ ਵਿੱਚ ਸਿੱਖ ਹਿੱਤਾਂ ਦੀ ਕਦੀ ਆਵਾਜ਼ ਚੁੱਕੀ ਹੋਏ।
ਮੈਨੂੰ ਨਹੀਂ ਲੱਗਾ ਕਿ ਉਹਨੇ ਕਦੀ ਵੀ।
ਨਹੀਂ, ਤੁਸੀਂ ਤੁਸੀਂ ਕਦੀ ਗਏ, ਕੋਈ ਮਸਲਾ ਰੱਖਿਆ ਸਿੱਖ ਕੌਮ ਦਾ ਉਹਨਾਂ ਅੱਗੇ?
ਉਹਨਾਂ ਕੋਲ ਸਾਰੇ ਮਸਲੇ ਹੈ ਜੀ। ਜਿਹੜਾ ਸਿੱਖ ਕਮਿਊਨਿਟੀ 'ਚੋਂ ਬਣਿਆ ਔਰ ਉਹਨੂੰ ਅਗਰ ਸਿੱਖਾਂ ਦੇ ਮਸਲੇ ਨਹੀਂ ਪਤੇ, ਫਿਰ ਉਹ ਮੈਂ ਆਪਾਂ ਨੂੰ ਸਿੱਖ ਲੀਡਰ ਨਹੀਂ ਮੰਨਦੇ।
ਕੈਬਨਿਟ ਵਜ਼ੀਰ ਹੋ ਗਏ,
ਮੈਂ ਕਹਿੰਦਾ ਕਿ ਜੇ ਤੁਸੀਂ ਕੈਬਨਿਟ ਦੇ ਵਿੱਚ ਹੈਗੇ ਹੋ ਔਰ ਤੁਹਾਨੂੰ ਪਤਾ ਹੀ ਨਹੀਂ ਕਿ ਸਿੱਖਾਂ ਦੇ ਮਸਲੇ ਕੀ ਨੇ, ਫਿਰ ਤੁਸੀਂ ਸਿੱਖ ਲੀਡਰ ਕਿੱਦਾਂ ਹੋ ਸਕਦੇ? ਉਹ ਸਿੱਖ ਲੀਡਰ ਨਹੀਂ ਬਣੇ, ਉਹ ਬੀਜੇਪੀ ਦੇ ਲੀਡਰ ਬਣੇ ਹੈ, ਉਹ ਸਿਆਸਤਦਾਨ ਪੋਲੀਟੀਸ਼ੀਅਨ ਬਣੇ ਆ।
ਸਿਆਸਤਦਾਨ, ਪੋਲੀਟੀਸ਼ੀਅਨ
ਅਸੀਂ ਉਹਨਾਂ ਨੂੰ ਸਿੱਖ ਲੀਡਰ ਨਹੀਂ ਕਹਿ ਸਕਦੇ, ਉਹ ਸਿੱਖ ਲੀਡਰ ਨਹੀਂ ਬਣੇ।
ਮਨਜਿੰਦਰ ਸਿੰਘ ਸਿਰਸਾ ਵਰਗੇ।
ਦੇਖੋ, ਮਨਜਿੰਦਰ ਸਿੰਘ ਸਿਰਸਾ ਜਿਹੜੇ ਹੈ ਉਹ ਸ਼ੁਰੂ 'ਚ ਲੱਗਾ ਸੀ, ਜਦੋਂ ਉਹਨਾਂ ਨੇ ਕਿਸਾਨੀ ਦੇ ਵਿੱਚ ਕਿਸਾਨਾਂ ਦਾ ਸਾਥ ਦਿੱਤਾ, ਉਹਨਾਂ ਦੀ ਜਿਹੜੀ ਭਾਸ਼ਾ ਹੁੰਦੀ ਸੀ ਉਹ ਭਾਸ਼ਾ ਬੜੀ ਜ਼ਬਰਦਸਤ ਹੁੰਦੀ ਸੀ ਔਰ ਜਿਸ ਤਰੀਕੇ ਨਾਲ ਸ਼ੁਰੂ 'ਚ ਉਹਨਾਂ ਨੇ ਪੈਰਵਾਈਆਂ ਵੀ ਕੀਤੀਆਂ, ਲੱਗਾ ਸੀ ਕਿ ਸਿੱਖਾਂ ਨੂੰ ਜਿਹੜਾ ਕਿ ਮਨਜਿੰਦਰ ਸਿੰਘ ਸਿਰਸਾ ਇੱਕ ਚੰਗਾ ਲੀਡਰ ਸਾਬਤ ਹੋਏਗਾ। ਲੇਕਿਨ ਬਾਅਦ ਵਿੱਚ ਉਹਨਾਂ ਦੀ ਕੀ ਮਜਬੂਰੀਆਂ ਰਹੀਆਂ ਕਿ ਉਹ ਆਪਣੀ ਉਸ ਟੋਨ ਨੂੰ ਬਿਲਕੁਲ ਚੇਂਜ ਕਰ ਗਏ। ਬੀਜੇਪੀ ਸ਼ਾਮਲ ਹੁੰਦੀ ਹੈ, ਜਿਹੜੀ ਉਹ ਜਿਹੜੀ ਉਹਨਾਂ ਦੀ ਇੱਕ ਉਹ ਗਰਮ ਟੋਨ ਹੁੰਦੀ ਸੀ, ਜਿਹੜੀ ਉਹ ਸਿੱਖ ਹਿੱਤਾਂ ਦੀ ਬੜੀ ਗਰਮ ਜੋਸ਼ੀ ਨਾਲ ਗੱਲਾਂ ਕਰਦੇ ਸੀ, ਉਹ ਟੋਨ ਸਾਰੀ ਖਤਮ ਹੋ ਗਈ। ਮੋਟੀ ਜਿਹੀ ਗੱਲ ਇਹ ਹੈ ਕਿ ਸਿੱਖਾਂ ਨੇ ਜਿਹਨੂੰ ਵੀ ਲੀਡਰ ਬਣਾ ਕੇ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਸਿੱਖ ਕਮਿਊਨਿਟੀ ਹਰਿਆਣੇ ਦੀ ਜਿਹੜੀ ਹੈ ਬਾਅਦ ਵਿੱਚ ਨਿਰਾਸ਼ ਹੋਈ ਹੈ।
ਇਹ ਪੰਨੂ ਸਾਹਿਬ, ਇਹ ਨਹੀਂ ਤੁਹਾਨੂੰ ਲੱਗਦਾ ਇਤਫਾਕ ਹੈ ਕਿ ਸਾਜ਼ਿਸ਼ ਆ? ਜਿੰਨੇ ਵੀ ਮੈਂ ਲੀਡਰਾਂ ਦੇ ਨਾਂ ਲਏ ਆ, ਇਹ ਸਾਰੇ ਭਾਜਪਾ ਦੇ ਹੀ ਨੇ। ਇਹ ਸਾਰੇ ਭਾਜਪਾ 'ਚ ਕਿਉਂ ਜਾ ਰਹੇ? ਤੁਸੀਂ ਵੀ ਸੋਚ ਕੇ ਦੇਖੋ, ਸਭ ਭਾਜਪਾ, ਉਹ ਹੋਰ ਕਿਸੇ ਪਾਰਟੀ ਲਿਆਕਤ ਨਹੀਂ ਉਹਨਾਂ ਨੂੰ ਖਿੱਚਣ ਦੀ।
ਉਹਦਾ ਕਾਰਨ ਹੈ ਕਿ ਦਸ ਸਾਲ ਤੋਂ ਭਾਜਪਾ ਸਰਕਾਰ 'ਚ ਹੈ। ਨਹੀਂ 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 ਦੇਖੋ, ਨਹੀਂ ਨਹੀਂ ਐਸਾ ਨਹੀਂ ਹੈ।
ਹਾਂ,
ਜੇ ਅੱਜ ਕਾਂਗਰਸ ਦੀ ਗਵਰਨਮੈਂਟ ਹੁੰਦੀ, ਕਾਂਗਰਸ ਖਿੱਚਦੀ। ਇਹਨਾਂ ਚੋਂ ਕਈ ਲੀਡਰ ਐਸੇ ਨੇ ਜਿਹੜੇ ਅੱਜ ਬੀਜੇਪੀ ਨਾਲ, ਜਿਹੜੇ ਹੁੱਡਾ ਸਾਹਿਬ ਦੀ ਸਰਕਾਰ ਸੀ ਉਦੋਂ ਉਹਨਾਂ ਨਾਲ ਵੀ ਸਨ।
ਕੋਈ ਨਾਮ ਇਹਨਾਂ 'ਚ ਨਾ ਪਤਾ ਹੀ ਹੋਏਗਾ।
ਨਹੀਂ, ਚਲੋ ਮੈਂ ਨਾਮ ਨਹੀਂ ਲਾਂਗਾ, ਨਹੀਂ ਮੈਂ ਲੈਣੇ ਨਹੀਂ ਚਾਹਾਂਗਾ, ਮੈਂ ਨਾਮ ਨਹੀਂ ਕਿਸੇ ਦਾ ਲਾਂਗਾ, ਮੈਂ ਕਿਸੇ ਦਾ ਨਾਮ ਲੈ ਕੇ ਗੱਲ ਨਹੀਂ ਕਰਨਾ ਚਾਹਾਂਗਾ। ਲੇਕਿਨ ਕਈ ਲੀਡਰ ਐਸੇ ਨੇ ਜਿਹੜੇ ਉਸ ਟਾਈਮ ਹੁੱਡਾ ਸਾਹਿਬ ਦੇ ਨਾਲ ਚੱਲਦੇ ਹੁੰਦੇ ਸਨ, ਹੁੱਡਾ ਸਾਹਿਬ ਦੀ ਕੋਠੀਆਂ ਤੇ ਮੀਟਿੰਗਾਂ ਕਰਦੇ ਹੁੰਦੇ ਸਨ, ਹੁੱਡਾ ਸਾਹਿਬ ਦੇ ਜਲਸਿਆਂ 'ਚ ਵੀ ਸ਼ਾਮਲ ਹੁੰਦੇ ਹੁੰਦੇ ਸਨ।
ਹਾਂ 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 ਹਾਂ।
ਲੇਕਿਨ ਕਿਉਂਕਿ ਦਸ ਸਾਲ ਤੋਂ ਬੀਜੇਪੀ ਸਰਕਾਰ ਹੈ, ਇਸ ਕਰਕੇ ਬੀਜੇਪੀ ਨਾਲ ਨੇ। ਜੇ ਜੇ ਸਰਕਾਰ ਚੇਂਜ ਹੋ ਗਈ, ਤੁਸੀਂ ਦੇਖਣਾ ਇਹ ਦੁਬਾਰਾ ਫਿਰ ਉੱਧਰ ਚਲੇ ਜਾਣਗੇ।
ਬਿੱਟੂ ਢਾਈ ਮਹੀਨੇ ਬਿੱਟੂ ਢਾਈ ਮਹੀਨੇ ਲਈ ਹਰਿਆਣੇ ਤੋਂ ਹੀ ਰਾਜ ਸਭਾ ਐਮਪੀ ਬਣਿਆ।
ਚਲੋ ਬਿੱਟੂ ਬਿੱਟੂ ਨਹੀਂ ਹਰਿਆਣੇ ਤੋਂ ਨਹੀਂ ਬਣਿਆ ਜੀ, ਉਹ ਰਾਜਸਥਾਨ ਤੋਂ ਬਣਿਆ।
ਨਹੀਂ ਨਹੀਂ, ਰਾਜਸਥਾਨ ਤੋਂ ਹੁਣ ਬਣਿਆ, ਪਹਿਲਾਂ ਹਰਿਆਣੇ ਤੋਂ ਸੀ।
ਹਾਂਜੀ, ਚਲੋ ਹਰਿਆਣੇ ਤੋਂ ਮੇਰੇ ਹਿਸਾਬ ਨਾਲ ਨਹੀਂ ਹੈ ਉਹ,
ਨਹੀਂ ਨਹੀਂ, ਬਿਲਕੁਲ ਹੈ, ਰਾਜਸਥਾਨ ਤੋਂ ਸੈਕਿੰਡ ਹੋਇਆ ਹੁਣ ਉਹ।
ਚਲੋ ਲੇਕਿਨ ਮੈਂ ਨਹੀਂ ਸਮਝਦਾ ਕਿ ਉਹਨੇ ਆ ਕੇ ਕਦੇ ਹਰਿਆਣੇ ਦੇ ਸਿੱਖਾਂ ਨਾਲ ਕਦੀ ਇੱਕ ਮੀਟਿੰਗ ਵੀ ਕੀਤੀ ਹੋਵੇ।
ਹੂੰ
ਉਹ ਅਗਰ ਹਰਿਆਣੇ ਤੋਂ ਰਾਜ ਸਭਾ ਤੁਸੀਂ ਕਹਿ ਰਹੇ ਹੋ ਬਣਿਆ, ਲੇਕਿਨ ਲੇਕਿਨ ਉਹ ਉਹਨੇ ਕਦੀ ਆ ਕੇ ਅੱਜ ਤੱਕ ਉਹਨਾਂ ਢਾਈ ਮਹੀਨਿਆਂ 'ਚ ਇੱਕ ਵਾਰੀ ਵੀ ਆ ਕੇ ਹਰਿਆਣੇ ਸਿੱਖਾਂ ਨਾਲ ਕੋਈ ਮੀਟਿੰਗ ਨਹੀਂ ਕੀਤੀ ਹੋਣੀ।
ਢਾਈ ਮਹੀਨੇ।
ਫਿਰ ਕਾਹਦੀ ਹਰਿਆਣੇ ਦੀ ਲੀਡਰਸ਼ਿਪ ਹੈ?
ਅੱਛਾ, ਕੀ ਕਹਿੰਦੇ ਹੋ ਤੁਸੀਂ? ਜਿਵੇਂ ਦੱਸਿਆ ਹੈ ਅਠਾਰਾਂ ਲੱਖ ਤੋਂ ਵੱਧ ਸਿੱਖ ਵੋਟ ਹੈਗੀ ਹੈ ਹਰਿਆਣੇ ਦੇ ਵਿੱਚ, ਨੱਬੇ ਨੱਬੇ ਹਜ਼ਾਰ ਵੀ ਹੈ ਕਿਸੇ ਕਿਸੇ ਵਿਧਾਨ ਸਭਾ ਹਲਕੇ 'ਚ, ਤੇ ਇਹਨਾਂ 'ਚੋਂ ਕੋਈ ਵੀ ਨਹੀਂ ਹੈਗਾ ਸਿੱਖ ਜਿਹੜਾ ਉੱਠ ਸਕੇ।
ਨਹੀਂ, ਗੱਲ ਇਹੀ ਹੈ ਕਿ ਸਿੱਖਾਂ ਦੇ ਵਿੱਚ ਜਾਗਰਤੀ ਨਹੀਂ ਆਈ ਨਾ।
ਨੱਬੇ ਹਜ਼ਾਰ ਤਾਂ ਬਹੁਤ ਵੱਡੀ ਫਿਗਰ ਹੈ।
ਮੈਂ ਤੁਸੀਂ ਦੇਖੋ ਦੇਖੋ ਨਾ, ਅੱਜ ਸਭ ਤੋਂ ਵੱਡੀ ਸਾਡੀ ਜਿਹੜੀ ਵੋਟ ਬੈਂਕ ਹੈ ਡੱਬਵਾਲੀ ਜੇ,
ਹੂੰ ਹੂੰ ਕਿੰਨੀ ਹੈ?
ਡੱਬਵਾਲੀ ਦੇ ਵਿੱਚ ਕਰੀਬ ਸੱਤਰ ਹਜ਼ਾਰ ਤੋਂ ਉੱਪਰ ਸਿੱਖ ਵੋਟ ਹੈ।
ਠੀਕ ਹੈ,
ਲੇਕਿਨ ਡੱਬਵਾਲੀ ਦੇ ਵਿੱਚ ਵੀ ਹਮੇਸ਼ਾ ਚੌਟਾਲਾ ਪਰਿਵਾਰ ਹੀ ਅੱਗੇ ਆਉਂਦਾ ਰਿਹਾ, ਸਿੱਖ ਉਹਨੂੰ ਹੀ ਸਪੋਰਟ ਕਰਦੇ ਰਹੇ। ਕਦੀ ਉਹਨਾਂ ਨੇ ਪ੍ਰਯਾਸ ਨਹੀਂ ਕੀਤਾ ਕਿ ਆਪਣੀ ਪਾਰਟੀ ਦੇ ਸਿੱਖ ਚਿਹਰਿਆਂ ਨੂੰ ਹੀ ਅੱਗੇ ਲੈ ਆਈਏ।
ਕੋਈ ਅੱਗੇ ਵਧਿਆ ਹੀ ਨਹੀਂ
ਠੀਕ ਹੈ ਨਾ? ਸਿੱਖਾਂ ਦੇ ਵਿੱਚ ਜਾਗਰੂਕਤਾ ਦੀ ਕਮੀ ਹੈ, ਸਿੱਖਾਂ ਦੇ ਵਿੱਚ ਆਪਣੇ ਹੱਕਾਂ, ਇਹ ਪੂਰੇ ਦੁਨੀਆ ਦੇ ਵਿੱਚ ਹੀ ਹਾਲ ਹੈ ਜੀ, ਪੂਰੀ ਦੁਨੀਆ ਵਿੱਚ ਹੀ ਹਾਲ ਹੈ।
ਪੂਰੀ ਦੁਨੀਆ ਦੇ ਕਿ ਇਕੱਲੇ ਹਰਿਆਣੇ ਦੇ ਸਿੱਖਾਂ ਦੇ? ਤੇ ਲੰਗਰ ਲਾਉਣ 'ਚ, ਸੇਵਾ ਲਾਉਣ 'ਚ ਕਰਨ ਤਾਂ ਅਸੀਂ ਸਭ ਤੋਂ ਅੱਗੇ ਹਾਂ,
ਲੇਕਿਨ ਹਰਿਆਣੇ 'ਚ ਮੈਂ ਖਾਸ ਤੌਰ ਤੇ ਕਹਾਂਗਾ, ਸੇਵਾ ਕਰਨ ਸਭ ਤੋਂ ਅੱਗੇ ਆ, ਲੰਗਰਾਂ 'ਚ ਸਭ ਤੋਂ ਅੱਗੇ ਆ, ਹੱਕਾਂ ਦੀ ਆਵਾਜ਼ ਮੰਗਣ ਲੱਗਿਆ ਸਾਨੂੰ ਲੱਗਦਾ ਪਤਾ ਨਹੀਂ ਸਾਡੇ ਤੇ ਕੋਈ ਟੈਗ ਨਾ ਲੱਗ ਜੇ। ਕਿ ਤੁਸੀਂ ਸੰਵਿਧਾਨ 'ਚ ਰਹਿ ਕੇ ਮੰਗਾਂ ਮੰਨੋ ਨਾ, ਤੁਹਾਨੂੰ ਕੌਣ ਆਂਦਾ ਸੰਵਿਧਾਨ ਤੋਂ ਬਾਹਰ ਜਾ ਕੇ ਮੰਗਾਂ ਮੰਨੋ?
ਕਾਨੂੰਨ ਦੇ ਦਾਇਰੇ 'ਚ ਰਹਿ ਕੇ।
ਕਾਨੂੰਨ ਦੇ ਦਾਇਰੇ 'ਚ ਰਹਿ ਕੇ ਆਪਣੀਆਂ ਮੰਗਾਂ ਮੰਨੋ, ਇਕਜੁੱਟ ਹੋਵੋ। ਜਦੋਂ ਤੁਸੀਂ ਇਕਜੁੱਟ ਹੋਵੋਗੇ ਤੁਹਾਨੂੰ ਮੰਗਾਂ ਦੀ ਵੀ ਲੋੜ ਨਹੀਂ ਪੈਣੀ, ਪਾਰਟੀਆਂ ਆਪ ਤੁਹਾਡੇ ਕੋਲ ਆਉਣਗੀਆਂ, ਦੱਸੋ ਕੀ ਕਰਦੇ ਹੋ।
ਪਰ ਇਹ ਇਹ ਜਿਹੜੀਆਂ ਤੁਸੀਂ ਇੱਕ ਦਰਜੇ, ਹਾਂ ਹਾਂ,
ਮੈਂ ਇੱਕ ਸਿੰਪਲ ਜਿਹੀ ਗੱਲ ਕਰਦਾ, ਦੇਖੋ ਸੋਲਾਂ ਤੋਂ ਵੀਹ ਸੀਟਾਂ ਤੇ ਸਿੱਖ ਵੱਡੀ ਗਿਣਤੀ 'ਚ ਨੇ।
ਹੂੰ ਟੋਟਲ ਵਿਧਾਨ ਸਭਾ ਹਲਕੇ ਕਿੰਨੇ?
ਅਗਰ ਸਿੱਖ ਟੋਟਲ ਨੱਬੇ ਵਿਧਾਨ ਸਭਾ ਹਲਕੇ ਨੇ, ਜੇਜੇਪੀ ਪਿਛਲੀ ਵਾਰੀ ਕਿੰਨੀਆਂ ਸੀਟਾਂ ਲੈ ਕੇ ਆਈ ਸੀ?
ਠੀਕ ਹੈ, ਪੰਦਰਾਂ ਸੋਲਾਂ ਲੈ ਗਈ ਸੀ ਸ਼ਾਇਦ।
ਅੱਠ ਦਸ ਹੀ ਸਨ, ਦਸ ਗਿਆਰਾਂ ਸਨ।
ਹਾਂ ਹਾਂ,
ਦਸ ਗਿਆਰਾਂ ਦੇ ਸੀਟਾਂ ਲੈਣ ਤੋਂ ਬਾਅਦ ਸਰਕਾਰਾਂ ਨੂੰ ਉਹਦੀ ਲੋੜ ਪੈ ਗਈ ਕਿ ਉਹਦੇ ਬਿਨਾਂ ਸਰਕਾਰ ਨਹੀਂ ਚੱਲ ਸਕਦੀ, ਤੇ ਉਹਨਾਂ ਨੂੰ ਡਿਪਟੀ ਸੀਐਮ ਦਾ ਪਦ ਆਫਰ ਹੋ ਗਿਆ।
ਬਿਲਕੁਲ ਠੀਕ। ਚੌਟਾਲਾ। ਹਾਂ,
ਅਸੀਂ ਕਹਿੰਦੇ ਅੱਜ ਛੱਡ ਦਿਓ, ਅਗਲੇ ਪੰਜ ਸਾਲਾਂ ਬਾਅਦ ਤੁਸੀਂ ਪੰਜ ਸਾਲ ਮਿਹਨਤ ਕਰੋ ਨਾ, ਸਿੱਖ ਜਿਹੜੇ ਨੇ ਹਰਿਆਣੇ ਦੇ ਮਿਹਨਤ ਕਰੋ, ਆਪਣੇ ਭਰਾਵਾਂ ਨੂੰ ਜੋੜੋ, ਇਕਜੁੱਟ ਕਰੋ, ਦੂਜੀ ਕਮਿਊਨਿਟੀ ਨੂੰ ਨਾਲ ਜੋੜੋ।
ਹੂੰ ਹੂੰ
ਦੂਜੀ ਕਮਿਊਨਿਟੀ ਤੁਹਾਡੇ ਨਾਲ ਜੁੜ ਕੇ ਜ਼ਿਆਦਾ ਖੁਸ਼ ਹੋਏਗੀ, ਕਿਉਂਕਿ ਦੂਜੀ ਕਮਿਊਨਿਟੀ ਨੂੰ ਵਿਸ਼ਵਾਸ ਹੈ ਕਿ ਜਿਹੜਾ ਸਿੱਖ ਹੈ ਉਹ ਨੁਮਾਇੰਦਾ ਹੋਏਗਾ ਤੇ ਉਹ ਸਰਬੱਤ ਦੇ ਭਲੇ ਦੀ ਗੱਲ ਕਰੇਗਾ, ਉਹ ਕੇਵਲ ਇਮਾਨਦਾਰ ਹੋਏਗਾ, ਆਪਣੀ ਸਰਬੱਤ ਦੇ ਭਲੇ ਦੀ ਗੱਲ ਕਰੇਗਾ।
ਘੱਟੋ ਘੱਟ ਇਮਾਨਦਾਰ ਤਾਂ ਹੋਏਗਾ,
ਸਭ ਤੋਂ ਵੱਡਾ ਕਿ ਸਰਬੱਤ ਦੇ ਭਲੇ ਦੀ ਗੱਲ ਕਰੇਗਾ। ਤੁਸੀਂ ਉਸ ਸ਼ਕਤੀ ਕਮਿਊਨਿਟੀ ਵਿੱਚ ਜਾ ਕੇ ਆਪਣਾ ਵਜੂਦ ਬਣਾਓ। ਤੁਸੀਂ ਕੋਸ਼ਿਸ਼ ਕਰੋ ਕਿ ਉਹ ਸੋਲਾਂ ਅਠਾਰਾਂ ਸੀਟਾਂ ਜਿਹੜੀਆਂ ਹੈਗੀਆਂ ਉੱਥੇ ਤੁਹਾਡੇ ਨੁਮਾਇੰਦੇ ਅਗਲੀ ਵਾਰੀ, ਐਤਕੀ ਨਾ ਹੁਣ ਕੋਈ ਗੱਲ ਨਹੀਂ, ਟਾਈਮ ਘੱਟ ਹੈ, ਅਗਲੀ ਵਾਰੀ ਆ ਜਾਣ। ਅਗਲੀ ਵਾਰੀ ਪਤਾ ਲੱਗੇ ਕਿ ਸਰਕਾਰ ਜਿਹੜੀ ਹੈ ਤੁਹਾਡੀ ਜਿਹੜੀ ਹੈ ਤੁਹਾਡੀ ਵੋਟਾਂ ਤੋਂ ਬਿਨਾਂ, ਤੁਹਾਡੀ ਐਮਐਲਏ ਤੋਂ ਬਿਨਾਂ ਸਰਕਾਰ ਨਾ ਬਣਾ ਸਕੇ।
ਅਥਾਰਟੀ ਬਣ ਜਾਓਗੇ, ਡਿਸਾਈਡਿੰਗ ਅਥਾਰਟੀ ਬਣ ਜਾਓਗੇ।
ਤੁਸੀਂ ਡਿਸਾਈਡਿੰਗ ਅਥਾਰਟੀ ਬਣੋ, ਫਿਰ ਉੱਥੇ ਬਹਿ ਕੇ ਗੱਲ ਕਰੋ, ਭਾਈ ਗੱਲ ਸੁਣ ਲਓ, ਪ੍ਰਦੇਸ਼ ਦੀ ਡਿਵੈਲਪਮੈਂਟ ਦੇ ਨਾਲ ਨਾਲ ਸਾਡੀ ਕਮਿਊਨਿਟੀ ਦੀਆਂ ਮੰਗਾਂ ਨੇ, ਇਹਨਾਂ ਦੇ ਦੱਸੋ ਕੀ ਕਹਿੰਦੇ ਹੋ, ਅਸੀਂ ਤੁਹਾਨੂੰ ਸਮਰਥਨ ਕਰਾਂਗੇ।
ਅੱਛਾ, ਜਿਹੜੀਆਂ ਤੁਸੀਂ ਬਾਰਾਂ ਮੰਗਾਂ ਖੁੱਲ੍ਹਾ ਖਤ ਜਾਰੀ ਕੀਤਾ ਹੈ, ਲੱਗਦਾ ਪੋਲੀਟੀਕਲ ਪਾਵਰ ਬਿਨਾਂ ਇਹ ਪੂਰੀਆਂ ਹੋ ਸਕਦੀਆਂ?
ਦੇਖੋ ਜੀ, ਗੱਲ ਇਹ ਹੈ ਕਿ ਪੋਲੀਟੀਕਲ ਪਾਵਰ ਤੁਹਾਡੇ ਕੋਲ ਹੋਏ ਤਾਂ ਫਿਰ ਤਾਂ ਪੂਰੀਆਂ ਹੋ ਹੀ ਸਕਦੀਆਂ।
ਹੂੰ
ਜਿੰਨਾ ਚਿਰ ਤੁਹਾਡੇ ਕੋਲ ਪੋਲੀਟੀਕਲ ਪਾਵਰ ਨਹੀਂ ਹੁੰਦੀ, ਓਨਾ ਚਿਰ ਸੰਘਰਸ਼ ਨਾਲ ਪੂਰੀਆਂ ਹੋਣਗੀਆਂ।
ਤੇ ਤੁਸੀਂ ਕਹਿ ਰਹੇ ਹੋ ਅਸੀਂ ਪਾਵਰ ਪੋਲੀਟੀਕਲ ਪਾਵਰ ਲੈਣੀ ਨਹੀਂ ਅਸੀਂ।
ਨਹੀਂ, ਅਸੀਂ ਇਹ ਨਹੀਂ ਕਿਹਾ, ਅਸੀਂ ਇਹ ਕਿਹਾ ਕਿ ਸਾਡੇ ਚੋਂ ਕੋਈ ਨਹੀਂ ਲੜੇਗਾ, ਅਸੀਂ ਸਾਡੇ ਚੋਂ ਕੋਈ ਨਹੀਂ ਲੜੇਗਾ।
ਹੂੰ ਤੁਸੀਂ ਤਾਂ ਪ੍ਰੈਸ਼ਰ ਗਰੁੱਪ ਦੇ ਤੌਰ ਤੇ ਕੰਮ ਕਰ ਰਹੇ ਹੋ ਨਾ।
ਅਸੀਂ ਇਹ ਦੇਖੋ ਕੀ ਹੁੰਦਾ ਹੈ, ਹਰਿਆਣੇ ਦੇ ਸਿੱਖਾਂ ਦੇ ਨਾ ਵਿਸ਼ਵਾਸ ਟੁੱਟਿਆ ਕਿ ਜਿਹਨੂੰ ਲੀਡਰ ਬਣਾਉਂਦੇ ਆ ਉਹ ਆਪਣੇ ਪਰਸਨਲ ਹਿੱਤ ਦੀ ਪਹਿਲਾਂ ਗੱਲ ਕਰਦਾ। ਅਸੀਂ ਇਸ ਕਰਕੇ ਗੱਲ ਪਹਿਲਾਂ ਕੀਤੀ ਕਿ ਸਾਡਾ ਕੋਈ ਪਰਸਨਲ ਏਜੰਡਾ ਨਹੀਂਗਾ, ਸਾਡੇ ਚੋਂ ਕੋਈ ਇਲੈਕਸ਼ਨ ਨਹੀਂ ਲੜੇਗਾ। ਜਦ ਸਾਡੇ ਚੋਂ ਕਿਸੇ ਇਲੈਕਸ਼ਨ ਨਹੀਂ ਲੜਨਾ, ਪਰਸਨਲ ਏਜੰਡਾ ਨਹੀਂਗਾ। ਇਹਦਾ ਮਤਲਬ ਅਸੀਂ ਕੌਮ ਦਾ ਪ੍ਰੈਸ਼ਰ ਗਰੁੱਪ ਬਣ ਕੇ ਕੌਮ ਦੀ ਬਿਹਤਰੀ ਵਾਸਤੇ ਕੰਮ ਕਰਨਾ ਚਾਹੁੰਦੇ। ਕੌਮ 'ਚ ਬੜੇ ਚੰਗੇ ਸੱਜਣ ਨੇ, ਸਾਡੇ ਤੋਂ ਬੜੇ ਵਧੀਆ ਲੀਡਰ ਨੇ।
ਸਹਿਜਧਾਰੀ ਸਿੱਖਾਂ ਨੂੰ ਆਪਣਾ ਹਿੱਸਾ ਮੰਨਦੇ ਹੋ?
ਕਿਹਨਾਂ ਨੂੰ ਜੀ?
ਸਹਿਜਧਾਰੀ ਸਿੱਖਾਂ ਨੂੰ।
ਦੇਖੋ ਦੋ ਚੀਜ਼ਾਂ ਨੇ, ਸਹਿਜਧਾਰੀ ਸਿੱਖ,
ਹੂੰ ਕਿਉਂਕਿ ਇਹ ਸਾਰੇ ਹੀ ਸਹਿਜਧਾਰੀ, ਸੰਦੀਪ ਸਿੰਘ ਵਗੈਰਾ ਇਹ ਸਹਿਜਧਾਰੀ ਨੇ।
ਮੈਂ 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 ਆ ਰਿਹਾ, ਸਹਿਜਧਾਰੀ ਸਿੱਖਾਂ ਦੇ ਵਿੱਚ ਵੀ ਨਾ ਦੋ ਤਰ੍ਹਾਂ ਦੇ ਸਿੱਖ ਆ ਗਏ। ਇੱਕ ਤੇ ਉਹ ਸਿੱਖ ਜਿਹੜੇ ਕੇਸ ਕਤਲ ਕਰਾਉਂਦੇ ਨੇ, ਉਹਨਾਂ ਦਾ ਜਨਮ ਸਿੱਖ ਪਰਿਵਾਰਾਂ ਦੇ ਵਿੱਚ ਹੋਇਆ ਹੈ।
ਹਾਂ, ਉਹੀ ਹੁੰਦਾ ਸਹਿਜਧਾਰੀ।
ਮੈਂ ਨਹੀਂ, ਕਈ ਇਹੋ ਜਿਹੇ ਨੇ ਜਿਹੜੇ ਹਿੰਦੂ ਵੀ ਆਪਣੇ ਆਪ ਨੂੰ ਸਹਿਜਧਾਰੀ ਮੰਨਦੇ ਨੇ ਵੀ ਅਸੀਂ ਗੁਰੂ ਘਰ ਜਾਂਦੇ ਹਾਂ ਤੇ ਅਸੀਂ ਆਪਣੇ ਆਪ ਨੂੰ ਸਹਿਜਧਾਰੀ ਮੰਨਦੇ ਹਾਂ।
ਨਹੀਂ ਨਹੀਂ ਨਹੀਂ, ਉਹ ਤਾਂ ਨਹੀਂ।
ਮੈਂ ਆ ਰਿਹਾ, ਮੈਂ ਨਹੀਂ, ਉਹ ਵੀ ਮੰਨਦੇ ਨੇ, ਉਹ ਵੀ ਮੰਨਦੇ ਨੇ।
ਹਾਂ ਹਾਂ
ਮੇਰਾ ਇਹ ਮੰਨਣਾ ਹੈ ਕਿ ਦੇਖੋ ਦੋ ਚੀਜ਼ਾਂ ਨੇ, ਜਿੱਥੇ ਕਮਿਊਨਿਟੀ ਦੀ ਗੱਲ ਹੈ, ਮੇਰਾ ਬੱਚਾ ਹੈ, ਗੁਰੂ ਦੀ ਕਿਰਪਾ ਉੱਤੇ ਉਹ ਸਾਬਤ ਸੂਰਤ ਹੈ, ਅੰਮ੍ਰਿਤਧਾਰੀ ਹੈ।
ਹੂੰ
ਖੁਦਾ ਨਾ ਖਾਸਤਾ ਜਿਸ ਪਰਿਵਾਰ ਦਾ ਕੋਈ ਬੱਚਾ ਜਿਹੜਾ ਉਹ ਪਤਿਤ ਹੋ ਜਾਂਦਾ ਹੈ, ਬੱਚਾ ਤੇ ਉਸ ਪਰਿਵਾਰ ਦਾ ਰਹੇਗਾ, ਬੱਚਾ ਤੇ ਉਸ ਕਮਿਊਨਿਟੀ ਦੇ ਰਹੇਗਾ, ਉਸ ਕਮਿਊਨਿਟੀ ਤੋਂ ਬਾਹਰ ਨਹੀਂ ਜਾ ਸਕਦਾ। ਜਿੱਥੋਂ ਤੱਕ ਗੱਲ ਹੈ ਸਮਾਜਿਕ ਤਾਣੇ ਬਾਣੇ ਦੀ, ਉਸ ਪਰਿਵਾਰ ਦਾ ਬੱਚਾ ਹੈ। ਰਾਜਨੀਤਿਕ ਤਾਣੇ ਬਾਣੇ ਦੀ, ਉਸ ਪਰਿਵਾਰ ਦਾ ਬੱਚਾ ਹੈ। ਜਿੱਥੇ ਆਉਂਦੀ ਗੁਰੂ ਘਰਾਂ ਦੇ ਪ੍ਰਬੰਧ ਦੀ ਗੱਲ, ਗੁਰੂ ਘਰਾਂ ਦੇ ਪ੍ਰਬੰਧ ਦੇ ਵਿੱਚ ਉਹੀ ਬੰਦੇ ਅੱਗੇ ਆਉਣੇ ਚਾਹੀਦੇ ਨੇ ਜਿਨ੍ਹਾਂ ਨੂੰ ਜਿਹੜੇ ਮਰਿਆਦਾ ਮੰਨਦੇ ਨੇ, ਜਿਹੜੇ ਸਾਬਤ ਸੂਰਤ ਨੇ, ਜਿਹੜੇ ਅੰਮ੍ਰਿਤਧਾਰੀ ਨੇ, ਜਿਨ੍ਹਾਂ ਨੂੰ ਗੁਰੂ ਮਰਿਆਦਾ ਦਾ ਪਤਾ ਹੈ, ਜਿਹੜੇ ਆਪਣੇ ਜੀਵਨ ਵਿੱਚ ਪਾਲਣ ਕਰ ਰਹੇ।
ਮਤਲਬ ਤੁਸੀਂ ਸਹਿਜਧਾਰੀ ਸਿੱਖਾਂ ਨੂੰ ਆਪਣੇ ਨਾਲ ਨਹੀਂ ਜੋੜੋਗੇ, ਸਿੱਧੀ ਗੱਲ ਹੈ।
ਨਹੀਂ, ਬਿਲਕੁਲ ਜੋੜਾਂਗੇ, ਕਿਹਨੇ ਕਿਹਾ ਨਹੀਂ ਜੋੜਾਂਗੇ? ਸਹਿਜਧਾਰੀ ਸਿੱਖ, ਮੈਂ ਤਾਂ ਕਹਿ ਰਿਹਾ ਜੀ, ਸਹਿ ਉਹਨਾਂ ਨੂੰ ਪ੍ਰਬੰਧਕ ਕਮੇਟੀ ਦੇ ਮੈਂਬਰ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਹੀਂ ਹੋਣਾ ਚਾਹੀਦਾ, ਲੇਕਿਨ ਉਹ ਸਿੱਖ ਕਮਿਊਨਿਟੀ ਦਾ ਹਿੱਸਾ ਨੇ।
ਤੁਸੀਂ ਕਹਿ ਰਹੇ ਹੋ ਮਰਿਆਦਾ, ਜੇ ਉਹ ਮਰਿਆਦਾ 'ਚ ਹੀ ਨਹੀਂ ਹੋਣਗੇ।
ਅਸੀਂ ਉਹਨਾਂ ਨੂੰ ਪ੍ਰੇਰ ਕੇ ਲਿਆਵਾਂਗੇ। ਜੇ ਅੱਜ ਉਹਨਾਂ ਨੂੰ ਅਸੀਂ ਬਾਹਰ ਕੱਢ ਦਿਆਂਗੇ, ਕੱਲ੍ਹ ਨੂੰ ਪ੍ਰੇਰਾਂਗੇ ਕਿੱਦਾਂ? ਉਹਨਾਂ ਨੂੰ ਬਾਹਰ ਨਹੀਂ ਕੱਢ ਸਕਦੇ, ਉਹ ਸਾਡੇ ਬੱਚੇ ਨੇ। ਠੀਕ ਹੈ, ਉਹ ਮਰਿਆਦਾ ਤੋਂ ਦੂਰ ਨੇ, ਅਸੀਂ ਉਹਨਾਂ ਨੂੰ ਪ੍ਰੇਰ ਕੇ ਮਰਿਆਦਾ 'ਚ ਲੈ ਕੇ ਆਵਾਂਗੇ, ਲੇਕਿਨ ਜਿੰਨਾ ਚਿਰ ਉਹ ਮਰਿਆਦਾ 'ਚ ਨਹੀਂ ਆਉਂਦੇ, ਓਨਾ ਚਿਰ ਉਹ ਮਰਿਆਦਾ ਤੈਅ ਕਰਨ ਵਾਲੇ ਨਹੀਂ ਬਣ ਸਕਦੇ। ਦੇਖੋ ਦੋ ਚੀਜ਼ਾਂ ਹੋ ਗਈਆਂ, ਮਰਿਆਦਾ ਦਾ ਹਿੱਸਾ, ਮਰਿਆਦਾ ਨੂੰ ਮੰਨਣ ਵਾਲੇ ਔਰ ਇੱਕ ਹੁੰਦਾ ਮਰਿਆਦਾ ਤੈਅ ਕਰਨ ਵਾਲੇ।
ਬਿਲਕੁਲ ਠੀਕ ਹੈ।
ਮਰਿਆਦਾ ਤੈਅ ਕਰਨ ਵਾਲਾ ਉਹੀ ਬਣ ਸਕਦਾ ਜਿਹੜੀ ਮਰਿਆਦਾ ਨੂੰ ਪਾਲਣ ਕਰਦਾ ਹੈ।
ਪੂਰਾ ਕਰ ਰਿਹਾ ਹਾਂ। ਅੱਛਾ, ਇੱਕ ਸਵਾਲ ਹੋਰ ਜੋ ਮੈਂ ਆਪਣੇ ਦੇਖਿਆ ਪਿੱਛੇ ਜੇ ਜਹਨ ਦੌਰਾਨ ਕਿ ਸ਼ਾਇਦ ਹਰਿਆਣੇ ਦੇ ਸਿੱਖ ਕਿਉਂ ਨਹੀਂ ਅੱਜ ਤੱਕ ਤਾਕਤ 'ਚ ਆ ਸਕੇ। ਪਿੱਛੇ ਜੇ ਲੋਕ ਸਭਾ ਚੋਣਾਂ ਆਉਂਦੀਆਂ, ਉਦੋਂ ਜਿਹੜੇ ਅੰਬਾਲਾ ਵਾਲੇ ਐਸਜੀਪੀਸੀ ਮੈਂਬਰ ਨੇ ਭਾਈ ਸਾਹਿਬ ਤੇ ਹੋਰ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਕੇ ਆ ਜਾਂਦੀਆਂ, ਕਹਿੰਦੇ ਜੀ ਅਸੀਂ ਕਾਂਗਰਸ ਨੂੰ ਸਮਰਥਨ ਦੇਵਾਂਗੇ। ਹੁਣ ਵਿਧਾਨ ਸਭਾ ਚੋਣਾਂ ਐਲਾਨ ਹੋ ਗਿਆ, ਦੋ ਵਾਰੀ ਝਿੰਡਾ ਹੁਣੀ ਆ ਚੁੱਕੇ ਨੇ, ਇੱਕ ਵਾਰੀ ਪਿੱਛੇ ਜੇ ਦਾਦੂਵਾਲ ਆ ਕੇ ਗਏ, ਇੱਕ ਵਾਰੀ ਉਹ ਗਰੁੱਪ ਆ ਕੇ ਗਿਆ। ਮਤਲਬ ਇਹ ਚੋਣਾਂ ਦੇ ਨੇੜੇ ਹੀ ਤੁਸੀਂ ਆਉਂਦੇ ਹੋ, ਇਹ ਤੁਹਾਡੀ ਸਭ ਤੋਂ ਵੱਡੀ ਕਮਜ਼ੋਰੀ ਨਹੀਂ ਹੈ? ਮੁੜ ਕੇ ਤੁਹਾਡੀ ਕੋਈ ਗਤੀਵਿਧੀ ਨਹੀਂ ਹੈ।
ਬਿਲਕੁਲ ਠੀਕ ਗੱਲ ਹੈ, ਮੈਂ ਇਸ ਗੱਲ ਨਾਲ ਸਹਿਮਤ ਹਾਂ, ਦੋ ਸੌ ਇੱਕ ਪਰਸੈਂਟ ਸਹਿਮਤ ਹਾਂ ਕਿ ਜਦੋਂ ਇਲੈਕਸ਼ਨ ਆਉਂਦੇ ਨੇ ਨੇੜੇ, ਉਦੋਂ ਜਾ ਕੇ ਸਾਰੇ ਮਸਲੇ ਜਿਹੜੇ ਨੇ ਉੱਠਦੇ ਨੇ ਔਰ ਉਹਦੇ ਸਾਰੀਆਂ ਗੱਲਾਂ ਹੁੰਦੀਆਂ ਨੇ। ਹਰਿਆਣਾ ਸਿੱਖ ਏਕਤਾ ਦਲ ਇਸੇ ਕਰਕੇ ਇਹ ਇਹੋ ਜਿਹਾ ਕੋਈ ਐਲਾਨ ਨਹੀਂ ਕਰ ਰਿਹਾ ਕਿ ਅਸੀਂ ਆਪਣੇ ਬੰਦੇ ਖੜੇ ਕਰਾਂਗੇ, ਕਿਉਂਕਿ ਸਾਨੂੰ ਪਤਾ ਹੈ ਕਿ ਅੱਜ ਅਸੀਂ ਇਸ ਪੋਜੀਸ਼ਨ 'ਚ ਨਹੀਂ ਹੈਗੇ ਕਿ ਅਸੀਂ ਆਪਣੇ ਬੰਦੇ ਖੜੇ ਕਰੀਏ। ਅਗਰ ਅਸੀਂ ਕਰਨੇ ਆ ਤਾਂ ਸੁਸਾਈਡ ਹੋਏਗੀ, ਔਰ ਕੁਝ ਨਹੀਂ ਹੋਏਗਾ। ਸਾਡਾ ਮਕਸਦ ਇਸ ਟਾਈਮ ਇੱਕੋ ਹੈ ਕਿ ਅਸੀਂ ਸਿੱਖਾਂ ਨੂੰ ਇੱਕ ਕਰੀਏ, ਸਿੱਖਾਂ ਦੀ ਏਕਤਾ ਵਾਸਤੇ ਕੰਮ ਕਰੀਏ। ਔਰ ਉਹ ਤੁਸੀਂ ਅੱਠ ਇੱਕ ਅਕਤੂਬਰ ਨੂੰ, ਜੇ ਡੇਟ ਵੱਧਦੀ ਹੈ ਤਾਂ ਸ਼ਾਇਦ ਅੱਗੇ ਹੋਏ ਨਹੀਂ, ਇੱਕ ਅਕਤੂਬਰ ਇੱਕ ਅਕਤੂਬਰ ਨੂੰ ਜਦੋਂ ਖਤਮ ਹੋ ਜਾਏਗਾ ਨਾ ਇਲੈਕਸ਼ਨ, ਤੁਸੀਂ ਉਸ ਤੋਂ ਬਾਅਦ ਸਾਨੂੰ ਇੱਕ ਮਹੀਨੇ ਬਾਅਦ ਸਵਾਲ ਕਰੋਗੇ ਤੇ ਤੁਸੀਂ ਆਪ ਕਹੋਗੇ ਕਿ ਨਹੀਂ ਭਾਈ ਸਾਹਿਬ, ਤੁਹਾਡੀ ਗਤੀਵਿਧੀਆਂ ਪਹਿਲੇ ਨਾਲੋਂ ਵੀ ਤੇਜ਼ ਹੋ ਗਈਆਂ ਨੇ। ਤੁਹਾਨੂੰ ਹਰਿਆਣਾ ਸਿੱਖ ਏਕਤਾ ਦਲ ਦੀਆਂ ਗਤੀਵਿਧੀਆਂ ਇਲੈਕਸ਼ਨ ਤੋਂ ਬਾਅਦ ਜ਼ਿਆਦਾ ਤੇਜ਼ ਨਜ਼ਰ ਆਉਣਗੀਆਂ, ਕਿਉਂਕਿ ਅਸੀਂ ਅਗਲੇ ਪੰਜ ਸਾਲ ਦਾ ਟੀਚਾ ਬਣਾ ਕੇ ਚੱਲਾਂਗੇ ਵੀ ਐਤਕੀ ਤੇ ਅਸੀਂ ਜਾਗਰੂਕ ਕਰਨਾ ਹੈ, ਐਤਕੀ ਤੇ ਅਸੀਂ ਇੱਕ ਕਰਨਾ ਹੈ, ਐਤਕੀ ਤੇ ਅਸੀਂ ਆਪਣੇ ਲੋਕਾਂ ਨੂੰ ਦੱਸਣਾ ਕਿ ਤੁਹਾਡੀ ਤਾਕਤ ਕੀ ਹੈ, ਐਤਕੀ ਤੇ ਉਹਨਾਂ ਨੂੰ ਇੰਨਾ ਕੁ ਮਜ਼ਬੂਤ ਕਰਨਾ ਹੈ ਕਿ ਉਹ ਆਉਣ ਵਾਲੇ ਕੈਂਡੀਡੇਟਾਂ ਨੂੰ ਸਵਾਲ ਕਰ ਸਕਣ। ਪਰਮਾਤਮਾ ਕਿਰਪਾ ਕੀਤੀ, ਗੁਰੂ ਸਾਹਿਬ ਦੀ ਕਿਰਪਾ ਰਹੀ ਤੇ ਅਗਲੇ ਸਾਲ, ਅਗਲੇ ਜਿਹੜੇ ਪੰਜ ਸਾਲ ਆਉਣਗੇ ਨਾ, ਉਹਨਾਂ 'ਚ ਅਸੀਂ ਉਹਨਾਂ ਨੂੰ ਰਾਜ ਕਰਨ ਜੋਗੇ ਵੀ ਬਣਾਵਾਂਗੇ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀਆਂ ਕਿੰਨੀਆਂ ਕੁ ਵੋਟਾਂ?
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਹਾਲੇ ਬਣੀਆਂ ਹੀ ਕੁਛ ਨਹੀਂ ਜੀ। ਮੈਂ ਨਹੀਂ ਲੱਗਦਾ ਕਿ ਪੰਜ ਸੱਤ ਪਰਸੈਂਟ ਤੋਂ ਵੱਧ ਵੋਟਾਂ ਬਣੀਆਂ ਨੇ। ਵੋਟਾਂ ਬਣੀਆਂ ਹੀ ਕੁਛ ਨਹੀਂ, ਡੇਢ ਦੋ ਲੱਖ ਸਾਰੀ ਵੋਟ ਬਣੀ ਹਾਲੇ ਤੱਕ। ਕਿਉਂ ਨਹੀਂ ਬਣੀ? ਸਾਡੀ ਕੌਮ ਫੈਡਅਪ ਹੋ ਚੁੱਕੀ ਹੈ, ਉਹ ਇਹਨਾਂ ਪ੍ਰਬੰਧਾਂ 'ਚ ਆਉਣਾ ਹੀ ਨਹੀਂ ਚਾਹੁੰਦੀ। ਸਾਡੀ ਕੌਮ ਫੈਡਅਪ ਹੋ ਚੁੱਕੀ ਹੈ, ਲੀਡਰਾਂ ਦਾ ਕੋਈ ਇੰਟਰਸਟ ਨਹੀਂ। ਲੀਡਰਾਂ ਦਾ ਇੰਨਾ ਇੰਟਰਸਟ ਹੈ ਕਿ ਜਿਹੜੇ ਮੇਰੇ ਵੱਲ ਦੇ ਬੰਦੇ ਨੇ, ਜਿਨ੍ਹਾਂ ਨੇ ਪੱਕੀ ਵੋਟ ਮੈਨੂੰ ਪਾਣੀ ਹੈ, ਮੈਂ ਸਿਰਫ ਉਹਨਾਂ ਦੀ ਵੋਟ ਬਣਵਾਵਾਂ, ਕੌਮ ਦੀ ਵੋਟ ਨਾ ਬਣਵਾਵਾਂ। ਇਹ ਸਭ ਤੋਂ ਵੱਡਾ ਕਾਰਨ ਹੈ ਜਿਹਦੇ ਕਰਕੇ ਕੌਮ ਦੀਆਂ ਵੋਟਾਂ ਨਹੀਂ ਬਣਦੀਆਂ। ਇਲੈਕਸ਼ਨ ਕਮਿਸ਼ਨ ਜਿਹੜਾ ਬਣਾਤਾ, ਸਿੱਖ ਗੁਰਦੁਆਰਾ ਇਲੈਕਸ਼ਨ ਕਮਿਸ਼ਨ, ਉਹਨਾਂ ਦਾ ਵੀ ਇੰਨਾ ਕੋਈ ਹੈ ਵੀ ਸਾਡੀ ਜ਼ਿੰਮੇਵਾਰੀ ਮਿਲੀ ਹੋਈ ਹੈ, ਠੀਕ ਹੈ, ਜਿੰਨੀਆਂ ਵੋਟਾਂ ਬਣ ਗਈਆਂ ਅਸੀਂ ਵੋਟਾਂ ਬਣਾ ਕੇ ਇਲੈਕਸ਼ਨ ਕਰਾ ਕੇ ਸਾਈਡ ਤੇ ਕਰੀਏ, ਸਾਡੀ ਜ਼ਿੰਮੇਵਾਰੀ ਤੋਂ ਮੁਕਤ ਹੋਈਏ।
ਮਤਲਬ ਕੀ ਕਹਿੰਦੇ ਹੋ, ਸਿੱਖਾਂ ਦੀ ਆਪਣੀ ਕਮੀ ਹੈ ਜਾਂ ਕਈ ਇਹ ਵੀ ਰਾਜਨੀਤਿਕ ਲਾਲਚਾਂ ਚ ਆ ਕੇ ਆਪਣੀ ਕੌਮ ਨੂੰ ਭੁੱਲੀ ਬੈਠੇ ਨੇ ਸਿੱਖ ਲੀਡਰ?
ਦੋਨੋਂ ਚੀਜ਼ਾਂ ਦੀ ਕਮੀ ਹੈ ਜੀ। ਸਿੱਖ ਕੌਮ ਦੀ ਵੀ ਕਮੀ ਹੈ। ਸਿੱਖ ਕੌਮ ਦੀ ਕਮੀ ਹੈ ਕਿ ਗੁਰਦੁਆਰਿਆਂ 'ਚ ਅਨਾਉਂਸ ਹੁੰਦਾ ਹੈ, ਅਸੀਂ ਆਪਣੀ ਮੀਟਿੰਗਾਂ 'ਚ ਵੀ ਅਨਾਉਂਸ ਕਰਨੇ ਆ, ਭਾਈ ਵੋਟਾਂ ਬਣਵਾਓ, ਲੇਕਿਨ ਜਿਹੜੇ ਬੰਦੇ ਘਰ ਬੈਠੇ ਰਹਿੰਦੇ ਨੇ, ਘਰੋਂ ਜਾ ਕੇ ਕਿਧਰੇ ਜਾ ਕੇ ਵੋਟਾਂ ਬਣਾ ਹੀ ਨਹੀਂ ਸਕਦੇ, ਠੀਕ ਹੈ, ਉਹਨਾਂ ਤੋਂ ਸਿੱਖ ਕੌਮ ਜਿਹੜੀ ਹੈ ਉਹ ਕਿੱਦਾਂ ਸਿੱਖ ਕੌਮ ਦਾ ਉਹ ਭਲਾ ਕਰਨਗੇ? ਇਹ ਸੰਗਤ ਦੀ ਕਮੀ ਹੈ ਕਿ ਸੰਗਤ ਅੱਗੇ ਨਹੀਂ ਆਉਂਦੀ। ਲੀਡਰਾਂ ਦੀ ਕਮੀ ਇਹ ਹੈ ਕਿ ਲੀਡਰ ਜਿਹੜੇ ਨੇ ਵੋਟਾਂ ਬਣਾਉਣ ਵਾਸਤੇ ਕੇਵਲ ਉਹਨਾਂ ਘਰਾਂ 'ਚ ਜਾਂਦੇ ਨੇ ਜਿਹੜੀਆਂ ਪੱਕੀਆਂ ਨੇ, ਵੀ ਸਾਡੀਆਂ ਵੋਟਾਂ ਨੇ ਪੱਕੀਆਂ। ਉਹ ਆਮ ਸਿੱਖ ਕੋਲ ਨਹੀਂ ਜਾਂਦੇ, ਉਹ ਸਿਰਫ ਉਹਨਾਂ ਘਰਾਂ 'ਚ ਜਾਂਦੇ ਨੇ ਜਿਹੜੇ ਪਤਾ ਨਹੀਂ ਵੀ ਇਹ ਸਾਡੇ ਵੋਟ ਨੇ। ਸਰਕਾਰਾਂ ਜਿਹੜੀਆਂ ਨੇ, ਤੁਸੀਂ ਇੱਕ ਗੱਲ ਦੱਸੋ, ਮਿਊਨਿਸਪਲ ਕਾਰਪੋਰੇਸ਼ਨ ਦਾ ਇਲੈਕਸ਼ਨ ਜਿਹੜਾ ਹੈ ਉਹ ਸੰਵਿਧਾਨਿਕ ਇਲੈਕਸ਼ਨ ਹੈ, ਸਭ ਤੋਂ ਛੋਟਾ ਇਲੈਕਸ਼ਨ ਹੈ। ਸਰਪੰਚੀ ਦਾ ਇਲੈਕਸ਼ਨ ਸਭ ਤੋਂ ਛੋਟਾ ਇਲੈਕਸ਼ਨ ਹੈ।
ਲੋਕ ਸਭਾ ਦਾ ਸਭ ਤੋਂ ਵੱਡਾ ਇਲੈਕਸ਼ਨ ਹੈ। ਸਭ ਤੋਂ ਛੋਟੇ ਇਲੈਕਸ਼ਨ ਤੋਂ ਲੈ ਕੇ ਸਭ ਤੋਂ ਵੱਡੇ ਇਲੈਕਸ਼ਨ ਤੱਕ ਹਰ ਵੋਟ ਇਲੈਕਸ਼ਨ ਦੀਆਂ ਵੋਟਾਂ ਜਿਹੜੀਆਂ ਨੇ, ਉਹ ਬੀਐਲਓ ਅਪਾਇੰਟ ਕਰਕੇ ਘਰ ਘਰ ਜਾ ਕੇ ਬਣਾਈਆਂ ਜਾਂਦੀਆਂ ਨੇ।
ਇਹ ਨਹੀਂ ਬਣਦੀਆਂ।
ਇਹ ਕਿਉਂ ਨਹੀਂ ਬਣਦੀਆਂ? ਇਹ ਵੀ ਤਾਂ ਸੰਵਿਧਾਨਕ ਹੈ ਹੁਣ, ਇਹ ਹੁਣ ਕੋਈ ਪ੍ਰਾਈਵੇਟ ਜਥੇਬੰਦੀ ਥੋੜ੍ਹੀ ਹੈ। ਅੱਜ ਇਹ ਸਰਕਾਰ ਦੇ ਅੰਦਰ ਹੈ, ਸੰਵਿਧਾਨਕ ਹੈ। ਸੰਵਿਧਾਨ ਨੇ ਕਨਸਟੀਟਿਊਸ਼ਨ ਦੇ ਵਿੱਚ ਤੁਸੀਂ ਅਮੈਂਡਮੈਂਟ ਕਰਕੇ ਇਹਨੂੰ ਬਣਾਇਆ ਹੈ, ਸੁਪਰੀਮ ਕੋਰਟ ਨੇ ਉਹਨੂੰ ਮਾਨਤਾ ਦਿੱਤੀ ਹੈ, ਤੇ ਫਿਰ ਇੱਥੇ ਵੀ ਬੀਐਲਓ ਅਪਾਇੰਟ ਕਰੋ ਨਾ। ਬੀਐਲਓ ਅਪਾਇੰਟ ਹੋਣ, ਇਲਾਕਾ ਵਾਈਜ਼ ਜਾ ਕੇ ਦੇਖਣ ਵੀ ਕਿਹੜੇ ਕਿਹੜੇ ਘਰਾਂ ਸਿੱਖ ਹੈਗੇ ਨੇ, ਜਾ ਕੇ ਸਿੱਖਾਂ ਦੀਆਂ ਵੋਟਾਂ ਬਣਾਉਣ। ਤੁਹਾਨੂੰ ਆਪਣੇ ਪਤਾ ਲੱਗ ਜਾਏਗਾ ਸਿੱਖ ਵੋਟਾਂ ਕਿੰਨੀਆਂ ਨੇ। ਸਰਕਾਰਾਂ ਵੀ ਨਹੀਂ ਚਾਹੁੰਦੀਆਂ।
ਕਿੰਨਾ ਕੁ ਚਿਰ ਪਹਿਲਾਂ ਹੋਂਦ ਚ ਆਇਆ ਤੁਹਾਡਾ ਹਰਿਆਣਾ ਸਿੱਖ ਏਕਤਾ ਦਲ?
ਸਿਰਫ ਦੋ ਮਹੀਨੇ ਹੋਏ ਜੀ, ਪਰ ਦੋ ਮਹੀਨੇ ਵਿੱਚ ਸੰਗਤ ਦਾ ਬੜਾ ਵੱਡਾ ਉਤਸ਼ਾਹ ਮਿਲਿਆ ਸਾਨੂੰ। ਅਸੀਂ ਲੰਬੇ ਸਮੇਂ ਤੋਂ ਪ੍ਰਚਾਰ 'ਚ ਲੱਗੇ ਹੋਏ ਹਾਂ। ਮੈਂ ਇੰਟਰਨੈਸ਼ਨਲ ਸਿੱਖ ਫੋਰਮ ਦਾ ਜਨਰਲ ਸੈਕਟਰੀ ਵੀ ਹਾਂ। ਗੁਰਮਤਿ ਸਮਾਗਮ, ਗੱਤਕਾ ਮੁਕਾਬਲੇ, ਬਾਬਾ ਜੱਸਾ ਸਿੰਘ ਰਾਮਗੜ੍ਹੀਆ ਪਿੱਛੇ ਸ਼ਤਾਬਦੀ ਬੜੇ ਵੱਡੇ ਪੱਧਰ ਤੇ ਮਨਾਈ ਹੈ।
ਹਾਂ, ਬਿਲਕੁਲ ਬਿਲਕੁਲ।
ਉਹੋ ਜਿਹੇ ਸਾਰੇ ਸਮਾਗਮ ਅਸੀਂ ਬੜੇ ਲੰਬੇ ਸਮੇਂ ਤੋਂ ਕਰਦੇ ਆ ਰਹੇ ਹਾਂ। ਜਿਹੜੇ ਸਿੱਖ ਚਿਹਰੇ ਨੇ, ਉਹਨਾਂ ਨੂੰ ਕਿਧਰੇ ਨਾ ਕਿਧਰੇ ਅਸੀਂ ਆਪਣੇ ਵੱਲੋਂ ਬੇਨਤੀਆਂ ਵੀ ਕਰਦੇ ਆਏ ਹਾਂ ਵੀ ਐਸ ਸਿੱਖਾਂ ਦੇ ਮਸਲੇ ਨੇ, ਇਹਨਾਂ ਨੂੰ ਅੱਗੇ ਕਰੋ। ਲੇਕਿਨ ਹੁਣ ਜਿਹੜਾ ਇਹ ਦੋ ਮਹੀਨੇ ਤੋਂ ਇਹ ਇਸ ਕਰਕੇ ਸੋਚਿਆ ਕਿ ਜਦੋਂ ਵੇਖ ਲਿਆ ਕਿ ਨਹੀਂ, ਕਿਸੇ ਦਾ ਧਿਆਨ ਨਹੀਂ ਹੈਗਾ, ਸਭ ਦਾ ਧਿਆਨ ਆਪਣੀ ਮੈਂਬਰੀ, ਆਪਣੀ ਪ੍ਰਧਾਨਗੀ ਤੱਕ ਹੀ ਸੀਮਤ ਹੈ, ਕੌਮ ਦੇ ਮਸਲੇ ਨਾਲ ਧਿਆਨ ਨਹੀਂ ਹੈਗਾ, ਜਿਹੜੀ ਪਾਰਟੀ ਨਾਲੋਂ ਜੁੜੇ ਨੇ ਸਿਰਫ ਉਸ ਪਾਰਟੀ ਦੀ ਆਈਡੀਓਲੋਜੀ ਨੂੰ ਅੱਗੇ ਵਧਾਉਣ ਵਾਲੇ ਪਾਸੇ ਧਿਆਨ ਹੈ, ਫਿਰ ਆਇਆ ਮਨ 'ਚ ਕਿ ਨਹੀਂ, ਹੁਣ ਕੁਝ ਕਰਨਾ ਪੈਣਾ।
ਬਿਲਕੁਲ ਠੀਕ ਹੈ। ਪ੍ਰਿਤਪਾਲ ਸਿੰਘ ਪੰਨੂ ਨਾਲ ਗੱਲਬਾਤ ਚੱਲ ਰਹੀ ਸੀ ਔਰ ਬੜੀ ਫਰਾਖ ਦਿਲੀ ਨਾਲ ਇਹਨਾਂ ਨੇ ਗੱਲ ਕਬੂਲੀ ਹੈ ਕਿ ਜੇਕਰ ਹਰਿਆਣਾ ਦੇ ਵਿੱਚ ਸਿੱਖ ਆਪਣੀਆਂ ਮੰਗਾਂ ਲਈ ਜੂਝ ਰਹੇ ਨੇ ਤਾਂ ਸਰਕਾਰਾਂ ਨੂੰ ਦੋਸ਼ ਅਸੀਂ ਬਾਅਦ ਚ ਦੇਵਾਂਗੇ, ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੀਏ ਕਿ ਅਸੀਂ ਕਿੰਨੇ ਕੁ ਜ਼ਿੰਮੇਵਾਰ ਹੋ ਕੇ ਅੱਗੇ ਤੁਰ ਰਹੇ ਹੈਗੇ ਹਾਂ। ਹਰਿਆਣਾ ਸਿੱਖ ਏਕਤਾ ਦਲ ਇਸੇ ਮਕਸਦ ਨੂੰ ਲੈ ਕੇ ਦੋ ਮਹੀਨੇ ਪਹਿਲਾਂ ਹੋਂਦ ਵਿੱਚ ਆਇਆ। ਕਿੰਨਾ ਕੁ ਤਗੜਾ ਹੋ ਕੇ ਕੰਮ ਕਰਦਾ, ਕਿੰਨੀ ਕੁ ਹਰਿਆਣਾ ਸਿੱਖਾਂ ਦੀ ਹੁੰਕਾਰ ਭਰੀ ਜਾਂਦੀ ਹੈ, ਦੇਖਣਾ ਰੋਚਕ ਹੋਵੇਗਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।